ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਬਿਲਕੁਲ ਨਾਲ ਦਾ ਇਹ ਪਿੰਡ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਕੋਲੋਂ ਬਹੁਤ ਵੀਡੀਓ ਬਣਾਈਆਂ ਕਿਉਂਕਿ ਵਪਾਰ ਦਾ ਕੰਮ ਆ ਤੇ ਇਹਦੇ ਕੋਲੋਂ ਰੂਟੀਨ ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਸਾਹਮਣੇ ਤੁਸੀਂ ਇਹ ਵੈੜ ਦੇਖ ਰਹੇ ਹੋ ਦੋਸਤੋ, ਇਹ ਗੱਭਣ ਹੈ, ਇਹ ਵਿਕਾਊ ਹੈ। ਜਿਹਨੂੰ ਪਸੰਦ ਆ ਜੂਗੀ ਉਹ ਵੀ ਤਸੱਲੀ ਕਰਨ ਦਾ ਹੱਕ ਰੱਖਦਾ ਹੈ ਤੇ ਜਰੂਰ ਤਸੱਲੀ ਕਰ ਲਿਆ ਕਰੋ। ਨੰਬਰ ਸਕਰੀਨ ਉੱਤੇ ਚੱਲੂਗਾ, ਸੌਦਾ ਸਿੱਧਾ ਮਾਲਕ ਨਾਲ ਹੋਣਾ। ਆਓ ਇਹਦੀ ਡਿਟੇਲ ਪੁੱਛ ਕੇ ਬਾਅਦ ਚ ਇਹਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾਵਾਂਗੇ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲੱਖੇ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂ?
ਇਹ ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ ਅਜੇ ਸੂਣ?
ਇਹਦੇ ਆਪਾਂ ਨੂੰ ਦੋ ਤਰੀਕ ਨੂੰ ਦਿਨ ਪੂਰੇ ਦੱਸਿਆ ਜੀ, ਬਸ ਤਿਆਰ ਹੀ ਇੱਕ ਦੋ ਦਿਨ ਲਊਗੀ।
ਠੀਕ ਹੈ, ਡਿਮਾਂਡ ਕੀ ਰਹੂਗੀ ਲੱਖੇ?
ਡਿਮਾਂਡ ਇਹਦੀ ਇੱਕ ਲੱਖ ਅਠਾਈ ਹਜ਼ਾਰ ਰੁਪਏ ਜੀ।
ਇੱਕ ਲੱਖ ਅਠਾਈ ਹਜ਼ਾਰ।
ਹਾਂਜੀ।
ਡਿਟੇਲ ਕੋਈ ਇਹਦੀ ਪਤਾ ਹੋਵੇ?
ਡਿਟੇਲ ਇਹ ਜੀ ਪਾਈਪਰ ਦੀ ਆਪ ਤਾਂ, ਤੇ ਆਪਾਂ ਨੂੰ ਇਹਦੇ ਐਵਰੈਸਟ ਲੱਗਿਆ, ਆਪਾਂ ਨੂੰ ਤਾਂ ਉਹਨਾਂ ਨੇ ਸੈਕਸਡ ਦੱਸਿਆ, ਪਰ ਆਪਣੀ ਗਾਰੰਟੀ ਕੋਈ ਨਹੀਂ ਜੀ।
ਹਾਂ, ਠੀਕ ਹੈ, ਓਕੇ।
ਹਾਂਜੀ।
ਸੋ ਖੋਲੀ ਬਾਈ ਇਹ ਦੱਸੋ, ਤੁਸੀਂ ਕਨਵੈਨਸ਼ਨਲ ਸੀਮਨ ਹੀ ਮੰਨ ਲਿਓ। ਦੱਸਿਆ ਬਾਈ ਕਹਿੰਦਾ ਸੈਕਸਡ ਆ, ਪਰ ਹੋ ਸਕਦਾ ਕਈ ਵਾਰ ਵੱਛਾ ਦੇ ਜੇ, ਫਿਰ ਤੁਹਾਨੂੰ ਇਹ ਨਾ ਲੱਗੇ ਵੀ ਦੱਸਿਆ ਸੈਕਸਡ ਸੀ।
ਹੁੰਦੀ ਆ ਜੀ।
ਠੀਕ ਹੈ, ਸੋ ਹੈ ਆਪ ਪਾਈਪਰ ਦੀ ਹੈ ਤੇ ਐਵਰੈਸਟ ਬੁੱਲ ਦਾ ਸੀਮਨ ਲੱਗਾ, ਦੋਨੇ ਬੁੱਲ ਏਬੀਐਸ ਕੰਪਨੀ ਵੱਲੋਂ ਆਉਂਦੇ ਆ। ਬਹੁਤ ਸੋਹਣਾ ਢਾਂਚਾ ਦੋਸਤੋ ਵੈੜ ਦਾ। ਸੋ ਇਹ ਪਹਿਲਣ ਵੈੜ ਹੈ, ਦਿਨ ਲਗਭਗ ਪੂਰੇ ਹੀ ਹੈ, ਦੋ ਤਰੀਕ ਨੂੰ ਦੱਸੇ ਆ ਪੂਰੇ ਤੇ ਅੱਜ ਇਕੱਤੀ ਤਰੀਕ ਹੈ, ਸਾਲ ਦਾ ਲਾਸਟ ਦਿਨ ਆਪਾਂ ਦੋ ਹਜ਼ਾਰ ਚੌਵੀ ਦਾ ਅੱਜ ਜਿਹੜਾ ਉਹਦੇ ਚ ਵੀਡੀਓ ਬਣਾ ਰਹੇ ਆ। ਨਵੇਂ ਸਾਲ ਚ ਸੂਗੀ, ਹਾਈਟ ਫੁੱਲ ਆ, ਲੰਬਾਈ ਫੁੱਲ ਆ, ਬਾਕੀ ਢਾਂਚਾ ਦੇਖੋ, ਉੱਤੋਂ ਕੰਗਰੋੜ ਦੇਖੋ ਬਿਲਕੁਲ ਸਿੱਧੀ।
ਬਾਕੀ ਬਈ ਛੋਟੀ ਨਹੀਂ, ਕੱਦ ਪੂਰਾ ਵੱਡਾ ਬੈੜ ਦਾ।
ਨਹੀਂ ਬਾਈ ਕਮਾਈ, ਜਿਹਨੇ ਫਾਰਮ 'ਚ ਰੱਖਣੀ ਹੈ ਉਹਦੇ ਵਾਸਤੇ ਵੀ ਚੰਗੀ ਹੈ ਤੇ ਜਿਹਨੇ ਊਂ ਬਰੀਡਿੰਗ ਤੇ ਕੰਮ ਕਰਨਾ, ਘਰੇ ਬੰਨੇ ਰੱਖੇ ਪਸ਼ੂ ਹੈ ਤਾਂ ਉਹਨਾਂ 'ਚ ਵੀ ਬਹੁਤ ਚੰਗੀ ਰਹੂਗੀ, ਕਿਉਂਕਿ ਮੇਨ ਸਟਰਕਚਰ ਪਸ਼ੂ ਦਾ ਜੇ ਆਪਾਂ ਦੇਖੀਏ, ਜਿਵੇਂ ਹੁਣ ਇਹਦੀ ਤੁਸੀਂ ਉੱਤੋਂ ਕੰਗਰੋੜ ਦੇਖੋਗੇ ਬਿਲਕੁਲ ਸਿੱਧੀ ਨਜ਼ਰ ਆਉਂਦੀ ਹੈ, ਢਾਂਚਾ ਖੁੱਲਾ ਹੈ। ਤੁਸੀਂ ਪੁੜਿਆਂ ਦੀ ਚੌੜਾਈ ਦੇਖ ਲਓ ਇਹਦੀ, ਹਵਾਨਾ ਫਿਕਸ ਹੈ, ਹਾਲਾਂਕਿ ਸਾਈਜ਼ ਚੰਗਾ ਹਵਾਨੇ ਦਾ। ਥਣ ਸਾਈਡ ਤੋਂ ਜਾਂਦੀ ਤੇ ਦੇਖੋ ਹੱਥੀਂ ਚੁਆਈ ਵਾਲੇ ਦਿਸਦੇ ਆ, ਬਾਕੀ ਹਜੇ ਥਣ ਹੋਰ ਨਿਖਰੂਗਾ। ਬੰਦ ਬਈ। ਸੋ ਇੱਕ ਹੀ ਨਗ ਹੈ, ਅਗਾੜੀ ਹਵਾਨੇ ਦੀ ਦੋਸਤੋ ਇੱਥੋਂ ਦੇਖ ਸਕਦੇ ਹੋ ਚੰਗੀ ਦਿਸਦੀ ਹੈ, ਪਿਛਾਂਹ ਨੂੰ ਵੀ ਹਵਾਨਾ ਚੰਗਾ ਹੈ। ਇਧਰੋਂ ਇਹਦਾ ਥਣ ਦਾ ਸਾਈਜ਼ ਦੇਖੋ, ਬਾਕੀ ਹਵਾਨਾ ਬਿਲਕੁਲ ਫਿਕਸ ਜਿਹਾ ਨਜ਼ਰ ਆਉਂਦਾ। ਸੋ ਚੰਗੇ ਥਣ ਹਵਾਨੇ ਦੀ ਇਹ ਵੈੜ, ਅਗਾੜੀ ਮੈਂ ਪਹਿਲਾਂ ਹੀ ਦੱਸੀ ਸੀ ਹਵਾਨੇ ਦੀ ਬਹੁਤ ਸੋਹਣੀ ਨਜ਼ਰ ਆ ਰਹੀ ਹੈ, ਤੁਸੀਂ ਇਧਰੋਂ ਦੇਖ ਸਕਦੇ ਹੋ। ਬਾਕੀ ਅਜੇ ਹੋਰ ਨਿਖਰੂਗੀ ਵੈੜ, ਕਿਉਂਕਿ ਸੂੰਦੀ ਸੂੰਦੀ ਨੇ ਇਹਨੇ ਦੁੱਧ ਹਵਾਨੇ ਚ ਹੋਰ ਭਰ ਜਾਣਾ। ਲੱਖੇ ਮਾੜੀ ਪੂਛ ਫੜੀ ਬਈ, ਫਿਕਸ ਹਵਾਨਾ ਦੋਸਤੋ ਤੋਂ ਚੰਗਾ ਜੁੜਿਆ ਹੋਇਆ। ਇੱਕ ਲੱਖ ਤੇ ਅਠਾਈ ਹਜ਼ਾਰ ਇਹਦੀ ਡਿਮਾਂਡ ਰੱਖੀ ਹੈ। ਆਸ ਹੈ ਚੰਗੀ ਸੰਭਾਲੋਗੇ ਤਾਂ ਬਹੁਤ ਸੋਹਣਾ ਦੁੱਧ ਦੇਊਗੀ, ਕਿਉਂਕਿ ਬਰੀਡ ਕੁਆਲਿਟੀ ਚੰਗੀ ਹੈ, ਸਟਰਕਚਰ ਚੰਗਾ ਹੈ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ, ਤੁਹਾਨੂੰ ਪਸੰਦ ਆਉਂਦੀ ਹੈ ਗਾਂ ਤਾਂ ਸਿੱਧਾ ਸੰਪਰਕ ਬਾਈ ਨਾਲ ਕਰਕੇ ਖਰੀਦ ਲਿਓ। ਧੰਨਵਾਦ।